ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਿੱਧੂ ਹਸਨਪੁਰੀ, ਹਸਨਪੁਰੀ ਪ੍ਰੋਡਕਸ਼ਨ ਤੇ ਸੰਗੀਤ ਅਕੈਡਮੀ ਸੰਗਰੂਰ। ਤੇ ਅੱਜ ਘੈਂਟ ਘੈਂਟ ਸਾਡੇ ਯਾਰ, ਘੈਂਟ ਘੈਂਟ ਸਾਡੇ ਭਰਾ ਹਨਾ, ਸਾਰੇ ਸਟੂਡੀਓ 'ਚ ਨਾਲ ਨੇ ਤੇ ਮਿੱਤਰਾਂ ਪਿਆਰਿਆਂ ਦੇ ਨਾਲ ਮੁਲਾਕਾਤਾਂ ਹੁੰਦੀਆਂ ਤਾਂ ਬਹੁਤ ਚੰਗਾ ਲੱਗਦਾ। ਤੇ ਪਹਿਲਾਂ ਗੁਰਪ੍ਰੀਤ ਗੱਲ ਕਰੂਗਾ ਸਾਰੀ ਅੱਜ ਹਨਾ, ਕਿਉਂ ਗੁਰਪ੍ਰੀਤ?
ਹਾਂਜੀ, ਹਾਂਜੀ।
ਆ ਲਓ ਜੀ, ਤੁਹਾਡਾ ਆਪਣਾ
Gurpreet Sahota Banawali।
ਹਾਏ ਹਾਏ, ਆ ਗਿਆ ਨੀ ਬਿੱਲੋ, ਉਹ ਕਹਦੇ ਇੱਕ।
ਆ ਗਿਆ ਨੀ ਉਹੀ ਤੇਰਾ ਬਾਨਾਂਵਾਲੀ ਵਾਲਾ।
ਹਾਂ।
ਤੇ ਅੱਜ ਸੰਗਰੂਰ ਆਏ ਆ ਜੀ ਤੇ ਰਾਜੂ ਸਟੂਡੀਓ ਜੀ, ਤੇ ਬਹੁਤ ਵਧੀਆ ਆਪਣਾ ਗਾਣਾ ਕਰਨ ਜਾ ਰਹੇ ਆ ਸਿੱਧੂ ਹਸਨਪੁਰੀ ਪ੍ਰੋਡਕਸ਼ਨ ਦੇ ਵਿੱਚ, ਨਵੇਂ ਸਾਲ ਤੇ ਤੋਹਫਾ ਦੇਣਾ ਜੀ। ਤੇ ਨਾਲ ਹੀ ਸਾਡੇ ਵੱਡੇ ਬਾਈ ਕੁਲਦੀਪ ਕੰਠ ਜੀ ਵੀ ਆਏ ਹੋਏ ਅੱਜ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਨੂੰ ਮਿਲੇ ਆ ਜੀ ਅੱਜ ਕੁਲਦੀਪ ਕੰਠ ਬਾਈ ਵੀ ਜੀ, ਤੇ ਬਹੁਤ ਖੁਸ਼ੀ ਹੋਈ ਜੀ, ਬਹੁਤ ਟਾਈਮ ਤੋਂ ਮਿਲੇ ਆ ਜੀ ਅਸੀਂ ਜੀ। ਤੇ ਨਾਲ ਸਾਡੇ ਵੀਰ ਗੀਤਕਾਰ ਆ ਜੀ ਤੇ ਗਾਇਕ ਵੀ ਆ ਜੀ, ਪ੍ਰਗਟ ਬਟੂਆ ਨਾ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਨਵੇਂ ਸਾਲ ਤੇ ਆ ਰਿਹਾ ਗਾਣਾ ਜੀ, ਤੇ ਬਾਈ ਤੇ ਆਪਣਾ
ਸਿੱਧੂ ਹਸਨਪੁਰੀ।
ਸਿੱਧੂ ਹਸਨਪੁਰੀ ਤੇ ਦੋਨਾਂ ਦੀ ਮਿਹਰ ਸਦਕਾ ਤੇ ਸਿੱਧੂ ਹਸਨਪੁਰੀ ਦੇ ਪ੍ਰੋਡਕਸ਼ਨ ਚ ਆ ਰਿਹਾ ਗਾਣਾ ਜੀ ਆਪਣਾ।
ਵਾਹ ਜੀ ਵਾਹ।
ਹਾਂਜੀ।
ਭਾਈ ਗੁਰਪ੍ਰੀਤ ਸਹੋਤਾ ਗਾਉਂਦਾ ਕਾਫੀ ਸਮੇਂ ਤੋਂ ਹੈ ਤੇ ਹੌਲੀ ਹੌਲੀ ਮਿਹਨਤ ਦੇ ਨਾਲ ਬੰਦਾ ਬਹੁਤ ਘੈਂਟ ਕੰਮ ਕਰ ਰਿਹਾ। ਮੈਂ ਤਾਂ ਇਹਦੀ ਮਿਹਨਤ ਨੂੰ ਮੈਂ ਦਾਦ ਦਿੰਨਾ ਯਾਰ ਪ੍ਰਗਟ, ਵੀ ਇਹ ਬੰਦਾ ਮਿਹਨਤ ਬਹੁਤ ਕਰਦਾ ਹੈ।
ਬਿਲਕੁਲ, ਬਿਲਕੁਲ।
ਆਪਣੇ ਪੇਜ ਨੂੰ ਤੇ ਆਪਣੇ ਚੈਨਲ ਨੂੰ ਚਲਾਉਣ ਵਾਸਤੇ ਇੰਨੀ ਮਿਹਨਤ, ਮਤਲਬ ਮੈਂ ਕਹਿੰਦਾ ਵੀ ਜ਼ਿਆਦਾ ਪੜ੍ਹੇ ਲਿਖੇ ਹੋਰ ਬੰਦੇ ਵੀ ਨਹੀਂ ਕਰਦੇ ਜਿੰਨੀ ਇਹ ਕਰਦਾ ਹੈ।
ਮਿਹਨਤੀ ਆ ਬੰਦਾ, ਮਿਹਨਤੀ।
ਡੇਲੀ, ਹਾਂ, ਦੋ ਦੋ ਚਾਰ ਚਾਰ ਵਾਰੀ ਇਹ ਦਿਨ ਨਹੀਂ ਦੇਖਦਾ, ਰਾਤ ਨਹੀਂ ਵੇਖਦਾ, ਲਾਈਵ ਹੁੰਦਾ ਹੈ ਤੇ ਆਪਣਾ ਕੰਮ ਕਰਦਾ ਹੈ ਨਾ, ਕਿਉਂਕਿ ਕੰਮ ਹੀ ਪੂਜਾ ਹੈ। ਤੇ ਮੈਂ ਕਹਿਣਾ ਵੀ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਨੀ ਚਾਹੀਦੀ ਹੈ। ਮੈਨੂੰ ਇਹ ਤੋਂ, ਕੰਠ ਸਾਹਿਬ, ਮੈਨੂੰ ਇਹ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਬਾਈ ਤੋਂ, ਹਨਾ, ਸਹੋਤੇ ਤੋਂ।
ਵਾਹ ਜੀ ਵਾਹ।
ਤੇ ਸਿੱਖਣ ਨੂੰ ਇਹ ਮਿਲਿਆ ਕਿ ਯਾਰ ਇਹ ਮਿਹਨਤੀ ਹੈ ਬੰਦਾ।
ਮਿਹਨਤ ਹੀ ਰੰਗ ਲਿਆਉਂਦੀ।
ਮਿਹਨਤ ਰੰਗ ਲਿਆਉਂਦੀ ਹੈ, ਮਿਹਨਤ ਕਰਨਾ ਬੰਦੇ ਨੂੰ ਸਿੱਖਣਾ ਚਾਹੀਦਾ ਹੈ ਨਾ। ਤੇ ਸਾਡੇ ਮਤਲਬ ਇਨਸਾਨਾਂ ਦੇ ਵਿੱਚ ਹੋਣੀ ਚਾਹੀਦੀ ਹੈ, ਸਾਡੇ ਭਰਾਵਾਂ ਦੇ ਵਿੱਚ ਹੋਣੀ ਚਾਹੀਦੀ ਹੈ।
ਬਿਲਕੁਲ।
ਗਾਇਕੀ ਬਹੁਤ ਮਿਹਨਤ ਭਾਲਦੀ ਹੈ, ਸੰਗੀਤ ਬਹੁਤ ਮਿਹਨਤ ਭਾਲਦਾ ਹੈ। ਤੇ ਜ਼ਰੂਰੀ ਨਹੀਂ ਹੈ ਕਿ ਅਸੀਂ ਚੰਗਾ ਗਾਉਂਦੇ ਹਾਂ, ਮਿਹਨਤ ਫੇਰ ਵੀ ਕਰਨੀ ਪੈਂਦੀ ਹੈ ਸਾਰਿਆਂ ਨੂੰ।
ਜੀ।
ਤੇ ਸਹੋਤਾ ਸਾਹਿਬ ਦਾ ਗੀਤ ਕਰਾਂਗੇ ਜੀ। ਅਸੀਂ ਅੱਜ ਹੈਗੇ ਆ ਦੁਰਗਾ ਸਟੂਡੀਓ ਸੰਗਰੂਰ, ਸਾਡੇ ਰਾਜੂ ਜੀ ਜੋ ਬਹੁਤ ਕਲਾਕਾਰਾਂ ਨੂੰ ਪਿਆਰ ਸਤਿਕਾਰ ਦਿੰਦੇ ਆ ਤੇ ਘਰ ਵਰਗਾ ਮਾਹੌਲ ਹੁੰਦਾ ਇਸ ਸਟੂਡੀਓ ਦੇ ਵਿੱਚ, ਤੇ ਬਹੁਤ ਦੂਰੋਂ ਦੂਰੋਂ ਇਸ ਸਟੂਡੀਓ ਦੇ ਵਿੱਚ ਕਲਾਕਾਰ ਮਤਲਬ ਆਉਂਦੇ ਆ। ਬਹੁਤ ਵੱਡੇ ਵੱਡੇ ਫਨਕਾਰਾਂ ਨੂੰ ਮੈਂ ਇੱਥੇ ਮਤਲਬ ਵੇਖਿਆ, ਉਹਨਾਂ ਦੇ ਗੀਤ ਉਰੇ ਹੁੰਦੇ ਆ। ਤੇ ਬਹੁਤ ਬਹੁਤ thank you ਤੁਹਾਡਾ, ਸਾਰੇ ਪਿਆਰ ਦਿਆ ਕਰੋ ਬਾਈ ਜੀ। ਤੇ ਗੁਰਪ੍ਰੀਤ ਸਹੋਤਾ ਤੇ ਸਾਡੇ ਕੰਠ ਭਰਾ ਸਾਡਾ ਨਾ, ਤੇ ਪ੍ਰਗਟ ਬਟੂਹਾ ਤੇ ਸਾਡੇ ਦੁਰਗਾ ਸਟੂਡੀਓ ਦੇ ਰਾਜੂ ਜੀ।
Music director.
Music director. ਲਓ ਸਹੋਤਾ ਸਾਹਿਬ, ਬੋਲ ਦਿਓ, ਫਿਰ ਆਪਾਂ ਐਂਡ ਕਰੀਏ, ਫਿਰ ਆਪਾਂ ਪਾਵਾਂਗੇ।
ਹਾਂਜੀ, ਹਾਂਜੀ, ਬਾਕੀ ਜਾਣਕਾਰੀ ਆਪਾਂ ਦੇ ਹੀ ਦਿੱਤੀ ਆ ਤੇ ਰਾਜੂ ਸਟੂਡੀਓ ਸੰਗਰੂਰ ਜੀ।
ਹਾਂਜੀ।
ਤੇ ਆਪਾਂ ਨੇ
ਇੱਕ ਜਾਣਕਾਰੀ ਰਹਿ ਗਈ ਰਾਜੂ ਜੀ, ਅੱਜ ਇਹਦਾ
ਜਨਮ ਦਿਨ
ਹੁੰਦਾ ਕਿ ਜਨਮ ਦਿਨ? ਹਾਂਜੀ, ਇਹਦਾ ਜਨਮ ਦਿਨ ਹੈ।
ਓਏ, ਇਹਦਾ ਅੱਜ ਪਾਰਟੀ ਹੋ ਗਈ ਜੀ। ਹੈਂ?
ਹਾਂਜੀ, ਪਾਰਟੀ, ਪੱਕਾ ਜੀ, ਪੱਕਾ ਪਾਰਟੀ ਜੀ। ਤੇ ਬਾਕੀ ਕੰਠ ਸਾਹਿਬ ਵੀ ਆਏ ਆ ਜੀ ਆਪਣੇ ਨਾਲ ਅੱਜ।
ਆਹੋ, ਪਾਰਟੀ ਵੱਡੀ ਹੋ ਗਈ ਅੱਜ ਤਾਂ। ਹੈਪੀ ਬਰਥਡੇ।
ਹਾਂਜੀ, ਹਾਂਜੀ, thank you ਜੀ।
ਹੈਪੀ ਬਰਥਡੇ ਯਾਰ ਓਏ।
ਇਹਨੂੰ ਹੈਪੀ ਬਰਥਡੇ।
ਹਾਂਜੀ, ਹਾਂਜੀ।
ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।